ਤੁਸੀਂ ਡਾਕਟਰ ਸਾਹਿਬ, ਤੁਸੀਂ ਆਪਸ ਵਿੱਚ ਗੱਲ ਕਰਦੇ ਹੋ, ਆਪਸ ਵਿੱਚ ਗੱਲ ਕਰਨੀ। ਵਰਿੰਦਰ ਜੀ, ਕਿੰਨਾ ਵਧੀਆ ਪ੍ਰੋਗਰਾਮ ਤੁਸੀਂ ਇਹਨੂੰ ਆਏ ਕੀਤਾ ਹੈ। ਨਾ ਕਰੋ, ਮੇਰੀ ਬੇਨਤੀ ਹੈ, ਨਾ ਕਰੋ। ਚਲੋ ਸਾਰੇ, ਸ਼ਾਬਾਸ਼, ਵੈਰੀ ਗੁੱਡ।
ਕਾਂਗਰਸ ਦਾ ਕਲੇਸ਼ ਰੁਕਣ ਦਾ ਨਾਮ ਨਹੀਂ ਲੈ ਰਿਹਾ। ਨਵਾਂ ਸ਼ਹਿਰ 'ਚ ਪਾਰਟੀ ਮੀਟਿੰਗ ਦੌਰਾਨ ਕਾਂਗਰਸੀ ਵਰਕਰ ਇੱਕ ਵਾਰ ਫਿਰ ਤੋਂ ਆਪਸ ਵਿੱਚ ਭਿੜੇ ਨੇ। ਮੀਟਿੰਗ ਸ਼੍ਰੀ ਅਨੰਦਪੁਰ ਸਾਹਿਬ ਸੀਟ ਨੂੰ ਲੈ ਕੇ ਹੋ ਰਹੀ ਸੀ। ਇਸ ਦੌਰਾਨ ਕਾਂਗਰਸੀ ਆਗੂ ਬਰਿੰਦਰ ਢਿੱਲੋਂ ਦੇ ਸਮਰਥਕਾਂ ਦੀ ਦੂਜੇ ਧੜੇ ਨਾਲ ਤਿੱਖੀ ਬਹਿਸਬਾਜ਼ੀ ਹੋ ਗਈ ਅਤੇ ਚਲਦੀ ਮੀਟਿੰਗ ਦੌਰਾਨ ਖੂਬ ਹੰਗਾਮਾ ਹੋਇਆ।
ਵਧੀਆ ਪ੍ਰੋਗਰਾਮ ਤੁਸੀਂ ਇਹਨੂੰ ਆਏ ਕੀਤਾ ਹੈ। ਨਾ ਕਰੋ, ਮੇਰੀ ਬੇਨਤੀ ਹੈ, ਨਾ ਕਰੋ। ਚਲੋ ਡਾਕਟਰ ਸਾਹਿਬ, ਤੁਸੀਂ ਡਾਕਟਰ ਸਾਹਿਬ, ਤੁਸੀਂ ਆਪਸ ਵਿੱਚ ਗੱਲ ਕਰਦੇ ਹੋ, ਆਪਸ ਵਿੱਚ ਗੱਲ ਕਰਨੀ। ਵਰਿੰਦਰ ਜੀ, ਕਿੰਨਾ ਵਧੀਆ ਪ੍ਰੋਗਰਾਮ ਤੁਸੀਂ ਇਹਨੂੰ ਆਏ ਕੀਤਾ ਹੈ। ਨਾ ਕਰੋ, ਮੇਰੀ ਬੇਨਤੀ ਹੈ, ਨਾ ਕਰੋ। ਚਲੋ ਸਾਰੇ, ਸ਼ਾਬਾਸ਼, ਵੈਰੀ ਗੁੱਡ।
ਦਰਅਸਲ ਕਾਂਗਰਸ ਦੀ ਪੂਰੀ ਟੀਮ ਮਿਸ਼ਨ ਲੋਕ ਸਭਾ ਦੋ ਹਜ਼ਾਰ ਚੌਵੀ ਤਹਿਤ ਨਵਾਂ ਸ਼ਹਿਰ ਦੇ ਬਲਾਚੌਰ 'ਚ ਇਕੱਠੀ ਹੋਈ ਸੀ, ਜਿੱਥੇ ਸ਼੍ਰੀ ਅਨੰਦਪੁਰ ਸਾਹਿਬ ਦੀ ਲੋਕ ਸਭਾ ਸੀਟ ਲਈ ਪਾਰਟੀ ਵਰਕਰਾਂ ਅਤੇ ਪਾਰਟੀ ਆਗੂਆਂ ਦਾ ਵਿਚਾਰ ਵਟਾਂਦਰਾ ਚੱਲ ਰਿਹਾ ਸੀ। ਪਰ ਪਾਰਟੀ ਵਰਕਰਾਂ 'ਚ ਕਿਸੇ ਗੱਲ ਨੂੰ ਲੈ ਕੇ ਆਪਸੀ ਤਕਰਾਰ ਹੋ ਗਈ, ਜਿਸ ਨੂੰ ਲੈ ਕੇ ਖੂਬ ਹੰਗਾਮਾ ਹੋਇਆ। ਹਾਲਾਂਕਿ ਪਾਰਟੀ ਦੇ ਪੰਜਾਬ ਇੰਚਾਰਜ ਦਵਿੰਦਰ ਯਾਦਵ ਅਤੇ ਮਨੀਸ਼ ਤਿਵਾੜੀ ਨੇ ਮੌਕਾ ਸਾਂਭਦਿਆਂ ਵਰਕਰਾਂ ਨੂੰ ਸ਼ਾਂਤ ਕਰਵਾਇਆ।
ਇਹਨਾਂ ਤੋਂ ਜੀ ਇਹਨਾਂ ਤੋਂ ਜੀ ਜਬ ਘਰ ਪਰਿਵਾਰ ਵਾਲੇ ਬੈਠਦੇ हैं, छोटी मोटी ਗੱਲ ਹੁੰਦੀ ਹੈ। आपा भी अ, आप समझ सकते हैं, बड़ा ऑर्गेनाइजेशन है, उसमें सब अपनी अपनी बात रख सकते हैं, सबको हक है और सब अपनी अपनी बात रख रहे हैं। लेकिन जब कोई फैसला होता है तो उसके ऊपर सब यूनाइटेडली काम।
ਹੈ, ਕੋਈ ਧੜੇਬਾਜ਼ੀ ਨਹੀਂ ਹੈ, ਕੋਈ ਮਨ ਮੁਟਾਓ ਨਹੀਂ ਹੈ। ਸਾਡੇ ਜਿਹੜੇ ਨੌਜਵਾਨ ਸਾਥੀ ਨੇ, ਕਦੇ ਕਦੇ ਉਹਨਾਂ ਦੇ ਦਿਲ 'ਚ ਵਲਵਲੇ ਹੁੰਦੇ ਨੇ। ਉਹ ਫੇਰ ਕਿ ਤੁਸੀਂ ਦੇਖਿਆ ਕਿ ਬਾਅਦ 'ਚ ਸਾਰੇ ਇਕੱਠੇ ਬੈਠ ਕੇ ਉਹਨਾਂ ਨੇ ਬਹੁਤ ਸ਼ਾਂਤੀ ਨਾਲ ਮੈਨੂੰ ਵੀ ਸੁਣਿਆ, ਉਸ ਤੋਂ ਬਾਅਦ ਯਾਦਵ ਸਾਹਿਬ ਨੂੰ ਵੀ ਸੁਣਿਆ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਹੈ। ਕਾਂਗਰਸ ਪਾਰਟੀ ਇਕੱਠੀ ਹੋ ਕੇ ਲੜਾਈ ਲੜੇਗੀ ਔਰ ਪੰਜਾਬ ਦੇ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਜਿੱਤੇਗੀ।
ਤਾਂ ਕਾਂਗਰਸ ਦੀ ਆਪਸੀ ਤਕਰਾਰ ਮੁੜ ਤੋਂ ਸਾਹਮਣੇ ਆਈ ਹੈ। ਪਹਿਲਾਂ ਹੀ ਨਵਜੋਤ ਸਿੰਘ ਸਿੱਧੂ ਅਤੇ ਦੂਜੇ ਲੀਡਰਾਂ 'ਚ ਆਪਸੀ ਮਨਮੁਟਾਵ ਸਿਖਰਾਂ ਤੇ ਚੱਲ ਰਿਹਾ ਹੈ। ਅਜਿਹੇ 'ਚ ਹੁਣ ਵਰਕਰ ਪੱਧਰ ਤੇ ਵੀ ਪਾਰਟੀ ਦੋਫਾੜ ਹੁੰਦੀ ਨਜ਼ਰ ਆ ਰਹੀ ਹੈ। ਹੁਣ ਜਦੋਂ ਲੋਕ ਸਭਾ ਚੋਣਾਂ 'ਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਦਾ ਕਾਂਗਰਸ ਦਾਅਵਾ ਕਰ ਰਹੀ ਹੈ, ਤਾਂ ਕਾਂਗਰਸ ਦਾ ਰਾਹ ਫਿਲਹਾਲ ਲਈ ਔਕੜਾਂ ਭਰਿਆ ਜਾਪ ਰਿਹਾ ਹੈ। ਨਵਾਂ ਸ਼ਹਿਰ ਤੋਂ ਨਰਿੰਦਰ ਮਾਹੀ, Central Punjab TV.